ਮੈਂ ਕੌਤਮ শেਟ ਗੁੱਟੂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਤੇ ਆਨਰ ਸੇਟ ਟੈਲੀਕਮ ਬਟਾਲਾ ਕੀ ਹੋਇਆ ਕੋਈ ਲੜਕੇ ਆਏ ਆ ਜੀ ਦੋ ਅਣਪਛਾਤੇ ਤੇ ਆ ਕੇ ਸੇ ਫਾਇਰਿੰਗ ਕਰ ਗਏ ਸ਼ੋਰੂਮ ਤੇ ਕਿੰਨਾ ਨੁਕਸਾਨ ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ ਜੀ ਬਚ ਗਏ ਸਾਡੇ ਮੁੰਡੇ ਉੱਥੇ ਬੈਠੇ ਹੁੰਦੇ ਜਿੱਥੇ ਗੋਲੀ ਚੱਲੀ ਐਗਜੈਕਟ ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ ਮੇਰੇ ਯਾਰ Samsung ਦੇ ਕਾਊਂਟਰ ਦੇ ਉੱਤੇ ਮੁੰਡੇ ਬੈਕ ਖਲੋਤੇ ਹੁੰਦੇ ਆ ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਦੇ ਹਾਲਾਤ ਸੈਟ ਪਹਿਲਾਂ ਤੁਸ਼ਬ ਨੇ ਗੱਲ ਕੀਤੀ ਥ੍ਰੈਟ ਵੀ ਬਿਲਕੁਲ ਚੱਲ ਰਹੀ ਸੀ ਜੀ ਮੈਂ ਕੱਲ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਹੈ ਜੀ ਕਿਹਦੇ ਵੱਲੋਂ ਥ੍ਰੈਟ ਸੀ ਕੋਈ ਨਿਸ਼ਾਨ ਨਿਸ਼ਾਨ ਕੋਈ ਆ ਗਿਆ ਜੀ ਕੀ ਮੰਗਿਆ ਗਿਆ ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਗ ਪਰ ਮਾੜੀ ਗੱਲ ਹੈ ਲਾਅ ਐਂਡ ਆਰਡਰ ਦੇ ਹਾਲਾਤ ਮਾੜੇ ਆ ਜਿੱਥੇ ਤੁਹਾਡਾ ਸ਼ੋਅਰੂਮ ਆ ਇਹ ਬਹੁਤ ਭੀੜ ਭੜ ਵਾਲਾ ਹੈ ਔਰ ਪਟਾਰਾ ਤੋਂ ਚੰਡੀਗੜ੍ਹ ਨੂੰ ਰੋਡ ਆ ਬਹੁਤ ਬਿਜ਼ੀ ਰੋਡ ਹੁੰਦਾ ਮੈਂ ਜੀ ਕਾਫੀ ਵਾਰ ਕਹਿ ਚੁੱਕਾ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ ਜੇ ਇਹ ਆਹੋ ਹੀ ਨਾਕਾ ਇੱਥੇ ਹੁੰਦਾ ਤੇ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ ਨਾਕਾ ਤਾਂ ਕਦੀ ਲੱਗਾ ਨਹੀਂ ਜੀ ਇੱਥੇ ਕੋਈ ਵਾਰੀ ਕਹਿ ਕੇ ਵੇਖ ਲਿਆ ਜੀ ਨਾਕਾ ਕਿੱਥੇ ਵੀ ਨਹੀਂ ਆਈ ਹਾਂ ਹਾਂਜੀ ਉਹ ਹੁਣ ਡੀਵੀਆ ਆਂਦੇ ਨੇ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ ਉਹ ਵੇਖਦੇ ਆ ਜੀ ਜੋ ਵੀ ਕਾਰਵਾਈ ਅਗਲੀ ਮਾਹੌਲ ਦੇਖਿਆ ਗਿਆ ਬਹੁਤ ਜ਼ਿਆਦਾ ਗਰ ਵਾਲਾ ਬਣ ਗਿਆ ਬਿਲਕੁਲ ਜੀ ਦੇਖੋ ਜਦੋਂ ਅਹੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ ਅਹੀਂ ਸ਼ਹਿਰੀਏ ਬੰਦੇ ਆ ਤੇ ਡਰਦੇ ਨੇਚੂਰਲੀ ਮੇਰੇ ਕੋਈ ਬੇਟਾ ਦੇਖਿਆ ਉਹ ਨਾ ਵਿਚਾਰਾ ਰੋਂਦਾ ਪਿਆ ਕਿ ਲੱਗਦਾ ਪਰਿਵਾਰ ਤੇ ਕੀ ਬੀਤ ਰਿਹਾ ਹੋਵੇ ਕਿ ਜਦੋਂ ਪਤਾ ਲੱਗਦਾ ਮਾੜੀ ਗੱਲ ਆ ਜੀ ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ ਜ਼ਰੂਰੀ ਨਹੀਂ ਸਾਡੇ ਨਾਲ ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ ਸਿਕਿਉਰਟੀ ਦੀ ਜੀ ਮੈਂ ਤਾਂ ਦੱਸਦਾ ਪਿਆ ਕਿ ਹਫ਼ਤੇ ਦੱਸਦੇ ਤੋ ਆ ਕੰਮ ਚੱਲਦਾ ਪਿਆ ਰੈਂਟ ਦਾ ਕੋਈ ਸਿਕਿਉਰਟੀ ਬਿਲਕੁਲ ਕੋਈ ਨਹੀਂ ਜੀ ਕਿੰਨਾ ਦੇਖਦੇ ਹੋ ਸ਼ਹਿਰ ਨੂੰ ਸ਼ਹਿਰ ਦੇ ਹਾਲਾਤਾਂ ਨੂੰ ਪਤਾ ਜੀ ਰੋਜ਼ ਕੀ ਹੋ ਰਿਹਾ ਕਤਲ ਹੋ ਗਰ ਰੋਜ਼ ਗੋਲੀ ਚੱਲ ਰਹੀ ਹੈ ਕਦੀ ਕਿਤੇ ਕਦੀ ਕਿਤੇ ਸਿਟੀ ਵਾਈਸ ਪ੍ਰੈਜ਼ੀਡੈਂਟ ਹੈ ਤੇ ਬੜੇ ਡਿਣਾ ਦਾ ਇਹਨੂੰ ਇੱਕ ਬਗਲ ਗੱਲ ਪਈ ਸੀ ਥ੍ਰੈਟ ਆ ਰਹੇ ਸੀਗੇ ਸਾਰੇ ਅਫਸਰਾਂ ਦੇ ਨੌਲੇਜ ਵੀ ਸੀ ਜਿਹੜੇ ਪਹਿਲੇ ਐਸਐਫੀ ਸਾਹਿਬ ਨੂੰ ਨੌਲੇਜ ਸੀ ਜਿਹੜਾ ਹੁਣ ਐਸਐਸਪੀ ਆ ਇਹਨਾਂ ਦੇ ਨੌਲੇਜ ਸੀਗਾ ਪਰ ਇਸ ਦੇ ਬਾਵਜੂਦ ਜੋ ਉਹਗਲਿਆਂ ਨੇ ਚਾਹ ਹੋ ਗਿਆ ਵਾ ਤੇ ਪੰਜਾਬ ਸਰਕਾਰ ਦੇਖੇ ਇਹ ਲਾਰਡ ਆਰਡਰ ਕਿੱਧਰ ਨੂੰ ਜਾ ਰਿਹਾ ਆਪ ਸ਼ਹਿਰੀ ਦਾ ਜੂਣਾ ਹਰਾਮ ਹੋਇਆ ਪਿਆ ਲੋਕਾਂ ਆ ਤੁਰੇ ਤੇ ਫਿਰਦੇ ਨੇ ਪਰ ਮੂੰਹਾਂ ਤੇ ਰੋਣਾ ਕਹ ਨਹੀਂ ਡਰੇ ਦੁਨੀਆ ਡਰੇ ਫਿਰਦੀ ਹੈ ਸਿਰ ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਕੋਚ ਪਿਆ ਰੋイズ ਜਾਂ ਗੋਲੀਆਂ ਮੌਤ ਦਾ ਡਰ ਕਿੰਦਰ ਬੰਦਾ ਜੀ ਸਕੋ ਵੇਖੋ ਗੁਲਾਸ ਲਗਾ ਦਾ ਨਾ ਲਗਾ ਦਾ ਪਰਮਾਤਮਾ ਨੇ ਮਿਹਰ ਕੀਤੀ ਹੈ ਈਸ਼ਵਰ ਦੀ ਕਿਰਪਾ ਕੀਤੀ ਹੈ ਪਰ ਇਹ ਪਤਾ ਨਹੀਂ ਕਿ ਨਹੀਂ ਦੇ ਰਹਾ ਕੋ ਡਰ ਪਉਦਾ ਕਿਸੇ ਨੂੰ ਹੈ ਨਹੀਂ ਨਾ ਜਿਸ ਤਰ੍ਹਾਂ ਜਿੰਨਾ ਭੀੜ-ਪੜ ਵੜਾਇ ਲੱਗਾ ਹਰ ਵੇਲੇ ਇੱਥੇ ਜਾਮ ਲੱਗਾ ਹੀ ਰਹਿੰਦਾ ਪਰ ਇਸ ਤਰੀਕੇ ਨਾਲ ਆਉਣਾ ਸ਼ਰਿਆਮਾ ਕੋਲੀ ਤੋਂ ਆਉਣਾ ਇਹ ਤੇ ਠੀਕ ਹੈ ਜੀ ਤੇ ਹੁਣ ਪੁਲਿਸ ਦੇਖੇ ਨਾ ਉਹ ਕਿੱਥੇ ਨੇ ਉਹਨਾਂ ਨਾਕੇ ਕਿੱਥੇ ਨੇ ਕਿਹੜੀ ਜਗ੍ਹਾ ਖਲੋਤੇ ਨੇ ਸੋਏ ਇਹ ਬਰੀ ਬਹੁਤ ਬਦਕਿਸਮਤੀ ਵਾਲੀ ਗੱਲ ਹੈ ਬਹੁਤ ਬਦਕਿਸਮਤੀ ਬਿਲਕੁਲ ਜੀ ਪਟਿਆਲਾ ਆਪਣਾ ਜੀ ਪਰਿਵਾਰ ਹੈ ਸਾਰਾ ਜੀ ਆਪੋਜੀਸ਼ਨ ਹੈ ਕੋਈ ਵੀ ਨਹੀਂ ਭਰਾਵਾ ਆਪਣਾ ਠੀਕ ਹੈ ਜਿਹੜਾ ਵੀ ਕੰਮ ਹੋਈ ਹੈ ਔਰ ਜਿੰਨੇ ਵੀ ਕੀਤੀ ਹੈ ਸਾਖਸ਼ਾਤ ਕੋਲਸ ਆਪਣਾ ਕੰਮ ਕਰਦੇ ਪਹਿਲਾਂ ਵੀ ਕੋਈ ਥ੍ਰੈਟ ਸੀ ਨਹੀਂ ਮੈਨੂੰ ਹੁਣ ਪਤਾ ਲੱਗਾ ਵੀ ਕਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ ਫੋਨ ਮੈਨੂੰ ਆ ਰਹੇ ਸੀ ਬਟ ਉਹ ਥੱਲੇ ਲੈਵਲ ਤੇ ਹੀ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ ਮੈਂ ਉਸੇ ਟਾਈਮ ਆਇਆ ਆ ਕੇ ਸਰ ਜੀ ਚੱਲ ਰਿਹਾ ਹੈ ਬਿਲਕੁਲ ਅਧਿਕਾਰੀਆਂ ਨੇ ਕੋਈ ਗਲਤ ਬਿਲਕੁਲ ਕਲੀਅਰ ਜੀ ਕਰ ਰਹੇ ਕੰਮ ਆਪਣੀਆਂ ਟੀਮਾਂ ਦੇ ਲੀਆਂ ਅਧਿਕਾਰੀਆਂ ਦੀਆਂ ਬੋਸ ਵਾਲਿਆਂ ਦੀ ਉਸੇ ਟਾਈਮ ਲੱਗੀ ਹੈ ਜੋ ਵੀ ਇਹ ਜਨ ਨੇ ਵੀ ਗਲਤ ਕੀਤਾ ਉਹ ਜੋ ਕਾਨੂੰਨ ਹੱਥ ਚ ਲੋਜ ਹੈ ਐਚਰਲੀ ਕਾਨੂੰਨ ਆਪਣਾ ਕੰਮ ਹੈ ਅ ਥੋੜੇ ਤੋਂ ਪਹਿਲੇ ਹੀ ਇੱਥੇ ਆਪ ਬੀਸੀ ਕੰਟਰੋਲਿੰਗ ਦੇ ਜ਼ਰੀਏ ਕਿ ਇੱਥੇ ਗੁੱਗੂ ਸ਼ੇਖ ਨੇ ਉਹਨਾਂ ਦੀ ਦੁਕਾਨ ਤੇ ਟੈਲੀਵਿਜ਼ਨ ਕਮ ਦੀ ਨਾਲ ਹੀ ਉਹਨਾਂ ਦਾ ਕੱਪੜੇ ਵਸੇ ਉਹਨਾਂ ਵੀ ਯਾਰ ਮੈਂ ਵੀ ਸੁਣਾਨਾ ਜਿਹੜੇ ਕਮ ਇੱਥੇ ਇਹ ਟੈਲੀਕਾਮ ਦੇ ਸੁਵਾਨਾ ਜਿਹੜੇ ਨਵਾਂ ਸੈਮਸੰਗ ਦੀ ਉਹ ਤੋਂ ਬਾਹਰ ਕੋਈ ਅਣਪਛਾਤਾ ਬੇਤੀ ਕੋਈ ਇੱਕ ਫਾਇਰ ਕਰਕੇ ਚਲਾ ਗਿਆ ਤੇ ਨਾ ਸ਼ੀਸ਼ੇ ਤੇ ਫਾਇਰ ਲੱਗ ਗਿਆ ਤੇ ਕਿੰਨਾ ਕੁ ਨੁਕਸਾਨ ਹੋਇਆ ਸ਼ੀਸ਼ਾ ਟੁੱਟ ਗਿਆ ਜੀ ਇਹਨਾਂ ਦਾ ਬਾਕੀ ਬਚਾ ਰਹੇ ਪਹਿਲਾਂ ਉਹ ਬਰੇਟਾ ਸੀ ਹਾਂਜੀ ਬਰੇਟਾ ਸੀ ਤੇ ਇੱਕ ਕਾਂਗਰਸ ਲੀਡਰ ਵੀ ਦੱਸੀ ਜਾ ਰਹੀ ਹਾਂਜੀ ਕਾਂਗਰਸ ਲੀਡਰ ਜੀ ਸਰ ਕੋ ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ ਨਹੀਂ ਉਹ ਕਰ ਰਹੇ ਆ ਜੀ ਹਾਂਜੀ